ਪੰਜਾਬ 'ਚ ਇੱਕ ਵਾਰ ਫਿਰ ਚੋਣਾਂ ਦਾ ਮਾਹੌਲ ਬਣਦਾ ਜਾ ਰਿਹਾ ਹੈ, ਤਾਂ ਹੁਣ ਇੱਕ ਜ਼ਿਮਨੀ ਚੋਣ ਫਿਰ ਪੰਜਾਬ ਦੇ ਲੋਕਾਂ ਦੇ ਸਿਰ ਤੇ ਆ ਤੇ ਨਾਲ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਤਿਆਰੀ ਕਰ ਲਈ ਹੈ ਤੇ ਉਹਨਾਂ ਨੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਪੱਤੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਪਹਿਲ ਕੀਤੀ ਹੈ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਨੇ। ਲੁਧਿਆਣਾ ਪੱਛਮੀ ਤੋਂ ਗੁਰਪ੍ਰੀਤ ਗੋਗੀ, ਜੋ ਕਿ ਉੱਥੋਂ ਵਿਧਾਇਕ ਸਨ, ਉਹਨਾਂ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀਟ ਤੇ ਹੁਣ ਜ਼ਿਮਨੀ ਚੋਣ ਹੋਣੀ ਆ। ਹਾਲਾਂਕਿ ਜ਼ਿਮਨੀ ਚੋਣ ਦੇ ਵਿੱਚ ਹਾਲੇ ਸਮਾਂ ਬਹੁਤ ਪਿਆਗਾ, 6 ਮਹੀਨਿਆਂ ਦੇ ਵਿੱਚ ਵਿੱਚ ਇਹ ਜ਼ਿਮਨੀ ਚੋਣ ਕਰਾਉਣੀ ਹੁੰਦੀ ਆ। ਜੁਲਾਈ ਮਹੀਨੇ ਤੱਕ ਜਿਹੜੀ ਜ਼ਿਮਨੀ ਚੋਣ ਦੀ ਤਰੀਕ ਬਣਦੀ ਆ, ਪਰ ਫਰਵਰੀ ਮਹੀਨੇ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਕੇ ਚੋਣ ਦਾ ਬਿਗਲ ਵਜਾ ਦਿੱਤਾ। ਤਾਂ ਦੱਸ ਦਈਏ ਕਿ ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਆਮ ਆਦਮੀ ਪਾਰਟੀ ਨੇ, ਉਹ ਮੌਜੂਦਾ ਸਮੇਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਮੈਂਬਰ ਨੇ। ਤਾਂ ਇਸ ਸਾਰੇ ਦੇ ਉੱਪਰ ਜਿਹੜਾ ਵਿਰੋਧੀ ਧਿਰਾਂ ਨੇ ਸਵਾਲ ਵੀ ਖੜੇ ਕਰਨੇ ਸ਼ੁਰੂ ਕਰਤੇ ਨੇ। ਤਾਂ ਦੱਸ ਦਈਏ ਕਿ ਕੌਣ ਨੇ ਉਮੀਦਵਾਰ। ਸੰਜੀਵ ਅਰੋੜਾ, ਜੋ ਰਾਜ ਸਭਾ ਦੇ ਮੈਂਬਰ ਨੇ, ਲੁਧਿਆਣਾ ਤੋਂ ਕਾਰੋਬਾਰੀ ਨੇ, ਕਾਫੀ ਇੱਕ ਬਿਜ਼ਨਸਮੈਨ ਦੇ ਤੌਰ ਤੇ ਆਪਣਾ ਇੱਕ ਅਸਰ ਰਸੂਖ ਰੱਖਦੇ ਨੇ, ਇੱਕ ਵੱਡਾ ਉਹਨਾਂ ਦਾ ਰੁਤਬਾ ਹੈ, ਰਾਜਨੀਤੀ ਦੇ ਵਿੱਚ ਆਏ ਨੇ। ਕਾਫੀ ਉਹਨਾਂ ਦੇ ਉੱਪਰ ਸਵਾਲ ਵੀ ਖੜੇ ਹੋਏ ਸੀ ਜਦੋਂ ਪੰਜਾਬ ਦੇ ਕਈ ਕਾਰੋਬਾਰੀਆਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਸੀ। ਤਾਂ ਹੁਣ ਦੱਸ ਦਈਏ ਕਿ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਵਿਧਾਇਕ ਦੀ ਟਿਕਟ ਦਿੱਤੀ ਗਈ ਆ, ਚੋਣ ਲੜਾਈ ਜਾ ਰਹੀ ਆ। ਪਰ ਇਹਦੇ ਨਾਲ ਹੀ ਕੁਝ ਆਲੋਚਕ ਜਾਂ ਕੁਝ ਵਿਰੋਧੀ ਧਿਰਾਂ ਜਾਂ ਮੀਡੀਆ ਦੇ ਵਿੱਚ ਕੱਲ ਤੋਂ ਇਹ ਚਰਚਾ ਚੱਲ ਰਹੀ ਆ ਕਿ ਸੰਜੀਵ ਅਰੋੜਾ ਨੂੰ ਹੀ ਕਿਉਂ ਜਿਹੜਾ ਇਹ ਟਿਕਟ ਦਿੱਤੀ ਜਾ ਰਹੀ ਹੈ, ਸੰਜੀਵ ਅਰੋੜਾ ਨੂੰ ਹੀ ਕਿਉਂ ਚੋਣ ਲੜਾਈ ਜਾ ਰਹੀ ਆ, ਜਦਕਿ ਲੁਧਿਆਣਾ ਪੱਛਮੀ ਤੋਂ ਗੁਰਪ੍ਰੀਤ ਗੋਗੀ ਦੇ ਪਰਿਵਾਰ ਦੇ ਵਿੱਚੋਂ ਵੀ ਕਿਸੇ ਨੂੰ ਟਿਕਟ ਦਿੱਤੀ ਜਾ ਸਕਦੀ ਸੀ ਜਾਂ ਕੋਈ ਹੋਰ ਵਲੰਟੀਅਰ ਜਾਂ ਕੋਈ ਹੋਰ ਲੀਡਰ, ਉਸ ਨੂੰ ਵੀ ਟਿਕਟ ਲੜਾਈ ਜਾ ਸਕਦੀ ਸੀ। ਤਾਂ ਇੱਥੇ ਨਾਲ ਹੀ ਵਿਰੋਧੀ ਧਿਰਾਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ। ਕੱਲ ਤੋਂ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਇੱਕ ਚਰਚਾ ਚੱਲ ਰਹੀ ਆ, ਉਹ ਇਹ ਆ ਕਿ ਪਿਛਲੇ ਦਰਵਾਜ਼ੇ ਰਾਹੀਂ ਜਾਂ ਚੋਰ ਮੋਰੀ ਰਾਹੀਂ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਤੋਂ ਰਾਜ ਸਭਾ ਦੇ ਵਿੱਚ ਭੇਜਣ ਦੀ ਤਿਆਰੀ ਕਰ ਦਿੱਤੀ ਗਈ ਆ। ਇਸੇ ਕਰਕੇ ਸੰਜੀਵ ਅਰੋੜਾ ਦੀ ਸੀਟ ਖਾਲੀ ਕਰਵਾਈ ਜਾ ਰਹੀ ਹੈ। ਸੰਜੀਵ ਅਰੋੜਾ ਦੀ ਸੀਟ ਖਾਲੀ ਕਰਵਾ ਕੇ ਉਹਨਾਂ ਨੂੰ ਲੁਧਿਆਣਾ ਪੱਛਮੀ ਤੋਂ ਬਤੌਰ ਵਿਧਾਇਕ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇਗਾ ਤੇ ਉਸ ਦੀ ਜਗ੍ਹਾ ਦੇ ਉੱਪਰ ਅਰਵਿੰਦ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ, ਇਹਨਾਂ ਦੋਨਾਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰੇ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾਵੇਗਾ। ਤਾਂ ਇਹ ਵੱਡੇ ਪੱਧਰ ਤੇ ਕੱਲ ਤੋਂ ਚਰਚਾ ਚੱਲ ਰਹੀ ਆ। ਹਾਲਾਂਕਿ ਇਸ ਦੇ ਉੱਪਰ ਹਾਲੇ ਤੱਕ ਸੱਤਾ ਧਿਰ ਵੱਲੋਂ ਕੋਈ ਪ੍ਰਤੀਕਰਮ ਨਹੀਂ ਆਇਆ। ਸੱਤਾ ਧਿਰ ਨੇ ਹਾਲੇ ਇਸ ਨੂੰ ਕਲੀਅਰ ਨਹੀਂ ਕੀਤਾ ਕਿ ਸੰਜੀਵ ਅਰੋੜਾ ਨੂੰ ਹੀ ਟਿਕਟ ਕਿਉਂ ਦਿੱਤੀ ਆ। ਪਰ ਸੰਜੀਵ ਅਰੋੜਾ ਕੌਣ ਨੇ, ਥੋੜਾ ਆਪਾਂ ਇਹਦੇ ਤੇ ਨਜ਼ਰ ਮਾਰੀਏ। ਸੰਜੀਵ ਅਰੋੜਾ ਲੁਧਿਆਣਾ ਦੇ ਇੱਕ ਵੱਡੇ ਕਾਰੋਬਾਰੀ ਨੇ। ਜੇਕਰ ਉਹਨਾਂ ਦੇ ਪਿਛਲਾ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਪਿਛਲੇ ਉਹਨਾਂ ਦੇ ਜੀਵਨ ਦੇ ਉੱਪਰ ਝਾਤ ਮਾਰੀਏ, ਉਹਨਾਂ ਦੇ ਕੰਮਾਂ ਦੇ ਉੱਪਰ ਝਾਤ ਮਾਰੀਏ, ਤਾਂ ਬ੍ਰੈਸਟ ਬ੍ਰੈਸਟ ਕੈਂਸਰ ਕੇਅਰ ਚੈਰੀਟੇਬਲ trust ਦੇ ਟਰੱਸਟੀ ਨੇ ਸੰਜੀਵ ਅਰੋੜਾ, DMC ਲੁਧਿਆਣਾ ਦੇ ਗਵਰਨਿੰਗ ਬੋਰਡ ਦੇ ਮੈਂਬਰ ਨੇ ਤੇ ਨਾਲ ਹੀ RPIL ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨੇ ਸੰਜੀਵ ਅਰੋੜਾ। ਤਾਂ ਲੰਬੇ ਸਮੇਂ ਤੋਂ ਬਿਜ਼ਨਸ ਦੇ ਨਾਲ ਜੁੜੇ ਹੋਏ ਨੇ, ਵੱਖ-ਵੱਖ ਸਮਾਜ ਸੇਵੀ ਔਰ ਮੈਡੀਕਲ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਦੇ ਵੀ ਉਹ ਵੱਡੇ ਰੁਤਬਿਆਂ ਤੇ ਰਹਿ ਚੁੱਕੇ ਨੇ। ਪਰ ਪਿਛਲੀ ਵਾਰ ਜਦੋਂ ਉਹ ਰਾਜਨੀਤੀ ਦੇ ਵਿੱਚ ਆਏ ਤਾਂ ਸਿੱਧੀ ਉਹਨਾਂ ਨੂੰ ਰਾਜ ਸਭਾ ਦੀ ਸੀਟ ਦਿੱਤੀ ਗਈ, ਰਾਜ ਸਭਾ ਦੇ ਵਿੱਚ ਭੇਜਿਆ ਗਿਆ। ਪਰ ਹੁਣ ਕਿਹੜੇ ਸਮਝੌਤੇ ਨਾਲ ਜਾਂ ਕਿਹੜੀ ਉਹ ਐਡਜਸਟਮੈਂਟ ਹੈ ਜਿਸ ਐਡਜਸਟਮੈਂਟ ਦੇ ਜ਼ਰੀਏ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਟਿਕਟ ਲੜਾਈ ਜਾ ਰਹੀ ਹੈ ਤੇ ਉਹਨਾਂ ਦੀ ਜਗ੍ਹਾ ਤੇ ਖਾਲੀ ਹੋਈ ਸੀਟ ਦੇ ਉੱਪਰ ਹੁਣ ਕਿਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾਵੇਗਾ, ਇਹ ਇੱਕ ਵੱਡਾ ਸਵਾਲ ਹੈ। ਹਾਲਾਂਕਿ ਲੰਬੇ ਸਮੇਂ ਤੋਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਵਿਰੋਧੀ ਧਿਰਾਂ ਦੇ ਲੀਡਰ ਨੇ, ਪੰਜਾਬ ਦੇ ਬਹੁਤ ਸਾਰੇ ਪੰਜਾਬ ਹਿਤੈਸ਼ੀ ਲੋਕ ਨੇ, ਪੱਤਰਕਾਰ ਨੇ, ਉਹ ਲੰਬੇ ਸਮੇਂ ਤੋਂ ਇਸ ਗੱਲ ਨੂੰ ਵਿਚਾਰਦੇ ਆ ਰਹੇ ਨੇ, ਸੋਸ਼ਲ ਮੀਡੀਆ ਦੇ ਉੱਪਰ ਆਪਣੀ ਗੱਲ ਰੱਖਦੇ ਆ ਰਹੇ ਨੇ, ਮੀਡੀਆ ਦੇ ਵਿੱਚ ਆਪਣੀ ਗੱਲ ਰੱਖਦੇ ਆ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਪੰਜਾਬ ਦੇ ਕਿਸੇ ਲੀਡਰ ਨੂੰ, ਖਾਸ ਕਰਕੇ ਰਾਜ ਸਭਾ ਦੇ ਲੀਡਰ ਨੂੰ ਉਹਨਾਂ ਦੀ ਸੀਟ ਖਾਲੀ ਕਰਵਾ ਕੇ ਅਰਵਿੰਦ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ ਚੋਰ ਮੋਰੀ ਦੇ ਜ਼ਰੀਏ ਰਾਜ ਸਭਾ ਦੇ ਵਿੱਚ ਭੇਜਿਆ ਜਾਵੇਗਾ। ਕੁਝ ਸਿਆਸੀ ਮਾਹਿਰਾਂ ਨੇ ਜਾਂ ਕੁਝ ਸੂਤਰਾਂ ਨੇ ਇਹ ਵੀ ਦੱਸਿਆ ਕਿ ਪਹਿਲਾਂ ਸੰਜੀਵ ਅਰੋੜਾ ਤੋਂ ਪਹਿਲਾਂ ਇਹ ਸੀਟ ਹਰਭਜਨ ਸਿੰਘ ਨੂੰ ਵੀ ਜਿਹੜਾ ਵਿਚਾਰਿਆ ਗਿਆ ਸੀ, ਹਰਭਜਨ ਸਿੰਘ ਤੋਂ ਇਹ ਸੀਟ ਖਾਲੀ ਕਰਵਾਉਣ ਦੀ ਗੱਲ ਚੱਲ ਰਹੀ ਸੀ। ਹਰਭਜਨ ਸਿੰਘ ਨੇ ਮਨਾ ਕਰਤਾ, ਉਹਨਾਂ ਨੇ ਆਪਣੀ ਸੀਟ ਖਾਲੀ ਨਹੀਂ ਕੀਤੀ। ਤਾਂ ਹੁਣ ਸੰਜੀਵ ਅਰੋੜਾ ਜਿਹੜੇ ਲੁਧਿਆਣਾ ਪੱਛਮੀ ਤੋਂ ਚੋਣ ਲੜਨਗੇ, ਲੁਧਿਆਣਾ ਪੱਛਮੀ ਤੋਂ ਉਹ ਜਿੱਤਦੇ ਨੇ ਜਾਂ ਹਾਰਦੇ ਨੇ, ਲੋਕਾਂ ਦੇ ਵਿੱਚ ਉਹਨਾਂ ਦਾ ਕਿਹੋ ਜਿਹਾ ਆਧਾਰ ਰਹੇਗਾ, ਕਿਉਂਕਿ ਲੁਧਿਆਣਾ ਪੱਛਮੀ ਹਲਕੇ ਨੂੰ ਹੀ ਉਹ ਬਿਲੋਂਗ ਕਰਦੇ ਨੇ, ਉੱਥੋਂ ਦੇ ਰਹਿਣ ਵਾਲੇ ਨੇ, ਲੁਧਿਆਣਾ ਪੱਛਮੀ ਦੇ ਵਿੱਚ ਹੀ ਉਹਨਾਂ ਦੀ ਰਿਹਾਇਸ਼ ਹੈ। ਪਰ ਜਿੱਤਦੇ ਨੇ ਜਾਂ ਹਾਰਦੇ ਨੇ, ਇਹ ਹਲੇ ਬਹੁਤ ਦੂਰ ਹਲੇ ਹੈ, ਆਪਾਂ ਕੁਝ ਕਹਿ ਨਹੀਂ ਸਕਦੇ ਹਾਂ, ਕਿਉਂਕਿ ਜੁਲਾਈ ਦੇ ਵਿੱਚ ਕਿਤੇ ਜਾ ਕੇ ਚੋਣਾਂ ਦੀ ਤਰੀਕ ਬਣਦੀ ਹੈ, 6 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਚੋਣ ਹੋਣੀ ਹੁੰਦੀ ਆ। ਆਮ ਆਦਮੀ ਪਾਰਟੀ ਨੇ ਇੰਨੀ ਕਾਹਲੀ ਕਿਉਂ ਕੀਤੀ? ਆਮ ਆਦਮੀ ਪਾਰਟੀ ਇੰਨੀ ਕਾਹਲ ਦੇ ਵਿੱਚ ਕਿਉਂ ਆਈ ਜਿਮਨੀ ਚੋਣ ਕਰਵਾਉਣ ਦੇ ਲਈ? ਹਲੇ ਕਾਫੀ ਸਮਾਂ ਪਿਆ ਚੋਣਾਂ ਦੇ ਵਿੱਚ ਤੇ ਪਹਿਲਾਂ ਹੀ ਕਿਉਂ ਸੰਜੀਵ ਅਰੋੜਾ ਦੀ ਜਿਹੜੀ ਸੀਟ ਆ ਉਹ ਖਾਲੀ ਕਰਵਾ ਲਈ ਗਈ? ਕਿ ਸੱਚਮੁੱਚ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ ਚੋਰ ਮੋਰੀ ਦੇ ਜ਼ਰੀਏ ਰਾਜ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਨੇ? ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ ਕਿ ਸੰਜੀਵ ਅਰੋੜਾ ਨੂੰ ਟਿਕਟ ਸਹੀ ਦਿੱਤੀ ਗਈ ਆ ਜਾਂ ਕੁਝ ਸਮਝੌਤੇ ਕਰਕੇ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ ਹੈ ਤੇ ਉਹਦੀ ਜਗ੍ਹਾ ਤੇ ਜਿਹੜੀ ਖਾਲੀ ਹੋਈ ਹੈ ਸੀਟ ਉਹ ਅਰਵਿੰਦ ਕੇਜਰੀਵਾਲ ਨੂੰ ਲੜਾਈ ਜਾਵੇਗੀ? ਤੁਹਾਡਾ ਪ੍ਰਤੀਕਰਮ ਕੀ ਹੈ? ਤੁਸੀਂ ਕੀ ਸੋਚਦੇ ਹੋ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।